ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਇੱਕ ਵਾਰ ਫਿਰ ਟਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਸਰਕਾਰ ਇੱਕ ਵਾਰ ਫਿਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਾਉਣ ਤੋਂ ਪਾਸਾ ਵੱਟਦੀ ਹੋਈ ਨਜ਼ਰ ਆ ਰਹੀ ਹੈ। ਹੁਣ ਚੋਣਾਂ ਕਦੋਂ ਹੋਣਗੀਆਂ, ਇਸ ਬਾਰੇ ਵੀ ਜਾਣਕਾਰੀ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ 2 ਸਾਲ ਦਾ ਸਮਾਂ ਹੋ ਚੱਲਿਆ ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਜਾਬ ਦੀਆਂ ਬਲਾਕ ਸੰਮਤੀ ਦੀਆਂ ਚੋਣਾਂ ਬਕਾਇਆ ਪਈਆਂ ਨੇ। ਸਰਕਾਰ ਨੇ ਪਹਿਲਾਂ ਲਕੀਰਾਂ ਕੱਢ ਕੇ, ਕਹਿ ਲਈਏ ਰਗੜ ਰਗੜ ਕੇ, ਨਗਰ ਨਿਗਮਾਂ, ਨਗਰ ਕੌਂਸਲ ਤੇ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ ਤੇ ਇਸ ਤੋਂ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ 31 ਮਈ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਵਾ ਲਈਆਂ ਜਾਣਗੀਆਂ, ਪਰ ਹੁਣ ਸਰਕਾਰ ਇਸ ਤੋਂ ਵੀ ਪਾਸਾ ਵੱਟਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਪੰਚਾਇਤੀ ਰਾਜ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਦਾ ਕਹਿਣਾ ਕਿ ਸਰਕਾਰ ਹਾਈ ਕੋਰਟ ਜਾਏਗੀ ਤੇ ਇਸ ਦੀ ਮਿਆਦ ਅੱਗੇ ਪਾਉਣ ਦੇ ਲਈ ਹਾਈ ਕੋਰਟ ਨੂੰ ਬੇਨਤੀ ਕਰੇਗੀ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਜਿਹੜੀ ਹਲਕਾ ਬੰਦੀ ਹੈ, ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਸਰਕਾਰ ਦੇ ਸਾਹਮਣੇ ਖੜੀਆਂ ਨੇ। ਪੰਜਾਬ ਦੇ ਵਿੱਚ ਇਸ ਸਮੇਂ 23 ਜ਼ਿਲ੍ਹਾ ਪ੍ਰੀਸ਼ਦਾਂ ਨੇ ਅਤੇ 153 ਬਲਾਕ ਸੰਮਤੀਆਂ ਨੇ, ਇਹਨਾਂ ਦੀਆਂ ਚੋਣਾਂ ਹੋਣੀਆਂ ਸੀ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ ਹਾਲੇ ਹੋਰ ਇੰਤਜ਼ਾਰ ਕਰਨਾ ਪੈ ਸਕਦਾ। ਇਹ ਚੋਣਾਂ ਅਗਸਤ ਮਹੀਨੇ ਤੋਂ ਪਹਿਲਾਂ ਨਹੀਂ ਹੋ ਸਕਣਗੀਆਂ, ਕਿਉਂਕਿ ਪੰਜਾਬ ਸਰਕਾਰ ਚੋਣਾਂ ਦੀ ਸਮਾਂ ਹੱਦ ਨੂੰ ਅੱਗੇ ਵਧਾਉਣ ਲਈ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ 'ਚ ਜਾਣ ਦੀਆਂ ਤਿਆਰੀਆਂ ਕਰ ਰਹੀ ਹੈ। ਇਸ ਦੀ ਪੁਸ਼ਟੀ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਕੀਤੀ ਹੈ। ਸੋਂਦ ਹੋਰਾਂ ਆਖਿਆ ਕਿ ਨਵੀਂ ਹੱਦਬੰਦੀ ਦਾ ਕੰਮ ਲਗਭਗ ਪੂਰਾ ਹੋ ਗਿਆ, ਪਰ ਇਸ ਦੌਰਾਨ 10 ਅਜਿਹੇ ਪਿੰਡ ਮਿਲੇ ਨੇ ਜਿੱਥੋਂ ਦੇ ਲੋਕ ਨਾ ਤਾਂ ਬਲਾਕ ਸੰਮਤੀਆਂ ਵਿੱਚ ਵੋਟ ਕਰ ਪਾ ਰਹੇ ਸਨ ਤੇ ਨਾ ਹੀ ਉਹ ਨਗਰ ਨਿਗਮ ਜਾਂ ਨਗਰ ਕੌਂਸਲ ਦੀਆਂ ਚੋਣਾਂ 'ਚ ਆਪਣੀ ਵੋਟ ਪਾ ਸਕ ਰਹੇ ਸਨ। ਸਰਕਾਰ ਛੇਤੀ ਹੀ ਹਾਈ ਕੋਰਟ ਜਾ ਕੇ ਥੋੜਾ ਹੋਰ ਸਮਾਂ ਮੰਗੇਗੀ। ਇੱਥੇ ਇਹ ਵੀ ਵਰਣਨਯੋਗ ਹੈ ਕਿ ਸੂਬੇ ਦੀਆਂ 23 ਜ਼ਿਲ੍ਹਾ ਪ੍ਰੀਸ਼ਦ ਤੇ 153 ਬਲਾਕ ਸੰਮਤੀਆਂ ਦਾ ਕਾਰਜਕਾਲ ਸਤੰਬਰ 2023 ਵਿੱਚ ਪੂਰਾ ਹੋ ਗਿਆ ਹੈ। ਨਗਰ ਨਿਗਮ ਅਤੇ ਪੰਚਾਇਤ ਦੀਆਂ ਚੋਣਾਂ ਵੀ ਇਸੇ ਤਰ੍ਹਾਂ ਹੀ ਸਰਕਾਰ ਨੇ ਮੁਲਤਵੀ ਕੀਤੀਆਂ ਸਨ। ਹਾਲਾਂਕਿ ਨਿਗਮ ਅਤੇ ਪੰਚਾਇਤ ਦੀਆਂ ਚੋਣਾਂ ਹੋ ਚੁੱਕੀਆਂ ਨੇ, ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਬਾਕੀ ਨੇ। ਇਸ ਸੰਬੰਧੀ ਹਾਈ ਕੋਰਟ 'ਚ ਦਾਇਰ ਪਟੀਸ਼ਨ 'ਚ ਸਰਕਾਰ ਨੇ 31 ਮਈ ਤੋਂ ਪਹਿਲਾਂ ਚੋਣਾਂ ਕਰਵਾਉਣ ਦਾ ਹਲਫੀਆ ਬਿਆਨ ਦਿੱਤਾ ਸੀ। ਸੂਬਾਈ ਚੋਣ ਕਮਿਸ਼ਨ ਨੇ ਚੋਣਾਂ ਕਰਵਾਉਣ ਨੂੰ ਲੈ ਕੇ ਤਿਆਰੀਆਂ ਵੀ ਕਰ ਲਈਆਂ ਸਨ, ਪਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਹੁਣ ਤੱਕ ਚੋਣਾਂ ਕਰਵਾਉਣ ਨੂੰ ਲੈ ਕੇ ਹਰੀ ਝੰਡੀ ਨਹੀਂ ਦਿੱਤੀ। ਇੱਥੇ ਹੁਣ ਸਰਕਾਰ ਹਾਈ ਕੋਰਟ ਤੋਂ ਚੋਣਾਂ ਕਰਵਾਉਣ ਲਈ ਵਾਧੂ ਸਮੇਂ ਦੀ ਮੰਗ ਕਰੇਗੀ। ਪੰਚਾਇਤ ਮੰਤਰੀ ਨੇ ਕਿਹਾ ਕਿ ਮਲੇਰਕੋਟਲਾ ਨਵਾਂ ਜ਼ਿਲ੍ਹਾ ਬਣਿਆ ਹੈ, ਇਸ ਲਈ ਬਲਾਕ ਸੰਮਤੀ ਦੀ ਹੱਦਬੰਦੀ ਹੋਣੀ ਬਾਕੀ ਹੈ। ਬਲਾਕਾਂ ਦੀ ਗਿਣਤੀ ਵੀ ਵੱਧ ਗਈ ਹੈ। ਕੇਸ ਪੂਰੀ ਤਰ੍ਹਾਂ ਨਾਲ ਤਿਆਰ ਹਨ। ਛੇਤੀ ਹੀ ਹਾਈ ਕੋਰਟ ਵਿੱਚ ਪੂਰੀ ਰਿਪੋਰਟ ਦੇ ਕੇ ਵਾਧੂ ਸਮਾਂ ਮੰਗਿਆ ਜਾਏਗਾ।
ਮੰਤਰੀ ਹੁਣਾਂ ਆਖਿਆ ਕਿ ਸ਼ਾਇਦ ਅਗਸਤ ਮਹੀਨੇ ਤੱਕ ਸਾਰੀ ਪ੍ਰਕਿਰਿਆ ਪੂਰੀ ਕਰਕੇ ਚੋਣਾਂ ਕਰਵਾ ਲਈਆਂ ਜਾਣ। ਸੂਬੇ ਦੀਆਂ 23 ਜ਼ਿਲ੍ਹਾ ਪ੍ਰੀਸ਼ਦਾਂ ਅਤੇ 153 ਬਲਾਕ ਸੰਮਤੀ ਦੀਆਂ ਚੋਣਾਂ 2 ਸਾਲ ਤੋਂ ਬਕਾਇਆ ਪਈਆਂ ਨੇ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਹਲਫੀਆ ਬਿਆਨ ਦੇ ਕੇ ਕਿਹਾ ਸੀ ਕਿ 15 ਮਈ ਤੱਕ ਚੋਣਾਂ ਕਰਵਾ ਲਈਆਂ ਜਾਣਗੀਆਂ। ਕੈਬਨਿਟ ਮੰਤਰੀ ਸੋਹਨ ਦਾ ਕਹਿਣਾ ਹੈ ਕਿ ਸਰਕਾਰ ਹਾਈ ਕੋਰਟ ਜਾ ਰਹੀ ਹੈ। ਕੋਰਟ ਵਿੱਚੋਂ ਸਰਕਾਰ ਦੱਸੇਗੀ ਕਿ ਬਲਾਕਾਂ ਦੀ ਹੱਦਬੰਦੀ ਲਗਭਗ ਪੂਰੀ ਕਰ ਲਈ ਗਈ ਹੈ। ਇਸ ਤੋਂ ਬਾਅਦ ਚੋਣਾਂ ਦਾ ਰਾਹ ਸਾਫ਼ ਕਰ ਦਿੱਤਾ ਜਾਏਗਾ। ਸਰਕਾਰ ਬੇਸ਼ੱਕ ਹਾਈ ਕੋਰਟ ਜਾ ਰਹੀ ਹੋਵੇ, ਪਰ ਲੋਕ ਹਾਲੇ ਤੱਕ ਆਪਣੇ ਮੁੱਢਲੇ ਅਧਿਕਾਰਾਂ ਤੋਂ ਵਾਂਝੇ ਨੇ। ਸਰਕਾਰ ਗੱਲਾਂ ਬਹੁਤ ਵੱਡੀਆਂ ਕਰਦੀ ਹੈ ਪਿੰਡਾਂ ਤੋਂ, ਸੱਥਾਂ ਤੋਂ ਸਰਕਾਰ ਚਲਾਉਣ ਦੀ, ਪਰ ਪਿੰਡਾਂ ਤੇ ਸੱਥਾਂ ਤੋਂ ਸਰਕਾਰ ਤਦੇ ਚੱਲਦੀ ਹੈ ਜੇਕਰ ਪਿੰਡਾਂ ਤੇ ਸੱਥਾਂ 'ਚੋਂ ਬਣਨ ਵਾਲੀਆਂ ਉਹਨਾਂ ਦੀਆਂ ਮੁੱਢਲੀਆਂ ਸੰਸਥਾਵਾਂ ਵਜੂਦ 'ਚ ਹੋਣ। ਪਹਿਲਾਂ ਪੰਚਾਇਤੀ ਚੋਣਾਂ ਦਾ ਰਫੜ ਪਿਆ ਰਿਹਾ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਸਣੇ ਨਗਰ ਨਿਗਮ ਦਾ ਰਫੜ ਪਿਆ ਰਿਹਾ ਤੇ ਹੁਣ ਬਲਾਕ ਸੰਮਤੀਆਂ ਦਾ। 2 ਸਾਲ ਦਾ ਸਮਾਂ ਹੋ ਚੱਲਿਆ, ਸਰਕਾਰ ਚੋਣਾਂ ਨਹੀਂ ਕਰਵਾ ਪਾਈ। ਇਸ ਨੂੰ ਸਰਕਾਰ ਦੀ ਨਾਕਾਮੀ ਕਹਿ ਲਓ, ਸਰਕਾਰ ਦੀ ਸਿਆਸੀ ਕੋਈ ਚਾਲ ਕਹਿ ਲਓ, ਇੱਕ ਅਲੱਗਾ ਗੱਲ ਹੋ ਸਕਦੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਲੋਕ ਆਪਣੇ ਮੁੱਢਲੇ ਅਧਿਕਾਰਾਂ ਤੋਂ ਵਾਂਝੇ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਰਾਹੀਂ ਬਹੁਤ ਸਾਰੇ ਵਿਕਾਸ ਦੇ ਕੰਮ ਹੁੰਦੇ ਨੇ, ਜਿਹੜੇ ਕਿ ਹੁਣ ਪਿਛੜ ਚੁੱਕੇ ਨੇ। ਪੰਚਾਇਤਾਂ ਤੇ ਜਿਸ ਪ੍ਰਕਾਰ ਸਰਕਾਰ ਪੰਚਾਇਤਾਂ ਦੇ ਪੈਸੇ ਹੜੱਪਣ ਦੀ ਕਹਿ ਸਕਦੇ ਹਾਂ ਕਿ ਕੋਸ਼ਿਸ਼ ਕਰ ਰਹੀ ਹੈ, ਉਹ ਵੀ ਤੁਹਾਡੇ ਸਾਹਮਣੇ ਜਿਹੜੀ ਆ ਆ ਜਾਣੀ ਆ ਥੋੜ੍ਹੇ ਕੁ ਸਮੇਂ ਤੱਕ ਗੱਲ ਕਿ ਕਿਸ ਤਰ੍ਹਾਂ ਨਾਲ ਸਰਕਾਰ ਜਿਹੜਾ ਪੰਚਾਇਤਾਂ ਦੇ ਪੈਸੇ, ਜਿਹੜੇ ਜ਼ਮੀਨਾਂ ਦੇ ਠੇਕੇ ਆਏ ਜਾਂ ਹੋਰ ਆਮਦਨ ਦੇ ਵਸੀਲਿਆਂ ਤੋਂ ਪੰਚਾਇਤਾਂ ਕੋਲੇ ਪੈਸੇ ਨੇ, ਉਹਨਾਂ ਨੂੰ ਕਿਵੇਂ ਹੜੱਪ ਕੇ ਆਪਣੀ ਵਾਹੀ ਵਾਹੀ ਦੇ ਪੋਸਟਰ ਜਿਹੜੇ ਆ ਉਹ ਲਗਵਾਉਣ ਜਾ ਰਹੀ ਹੈ, ਇਹ ਵੀ ਸਾਹਮਣੇ ਆ ਜਾਏਗਾ। ਪਰ ਕੁੱਲ ਮਿਲਾ ਕੇ ਜੇਕਰ ਇਹਦਾ ਸਾਰਾ ਜੋੜ ਘਟੋਲ ਜਮ੍ਹਾਂ ਕਰਕੇ ਦੇਖਿਆ ਜਾਵੇ ਤਾਂ ਸਰਕਾਰ ਚੋਣਾਂ ਕਰਵਾਉਣ 'ਚ ਨਾਕਾਮ ਸਾਬਤ ਹੋਈ ਹੈ ਤੇ ਫੇਲ ਸਾਬਤ ਹੋਈ ਹੈ।